ਪੇਡ ਬੰਦੇ ਆ, ਪੇਡ ਬੰਦੇ ਆ। ਕੋਈ ਕੋਈ ਕਰ ਇਹਨਾਂ ਨੂੰ ਪੁੱਛ ਲਓ, ਕਿਸਾਨੀ ਬਾਰੇ ਪਤਾ ਹੀ ਨਹੀਂ ਹੋਊਗਾ। ਪੇਡ ਬੰਦੇ ਆ। ਸ਼ਰਾਬਾਂ ਪੀ ਕੇ ਧਰਨੇ ਹੁੰਦੇ ਜੀ? ਤੁਸੀਂ ਮੈਨੂੰ ਦੱਸੋ, ਆਹ ਚੀਜ਼ ਆ ਪਿਕਨਿਕ ਮਨਾਉਣ ਆਇਆ, ਧਰਨੇ ਤੇ ਬੈਠੇ ਆ। ਹਾਂ, ਉਹ ਦੇਖੋ ਬੰਦਾ ਮੈਡੀਕਲ ਕਰਾਓ, ਉਹਨੇ ਵੀ ਪੀਤੀ ਹੈ। ਦੇਖੋ, ਜੋ ਵੀ ਇਹਨਾਂ ਦੀ ਹੈ, ਇਹਨਾਂ ਦੇ ਟੈਕਸ ਵੀ ਮਾਫ ਕਰ ਦਿਓ। ਦੋ ਦੋ ਚਾਰ ਚਾਰ ਕਰੋੜ ਦੀਆਂ ਪਿੰਡਾਂ 'ਚ ਕੋਠੀਆਂ ਪਾ ਕੇ ਬੈਠੇ ਆ। ਅਸੀਂ ਲੋਕ ਬੇਵਕੂਫ ਆ ਜਿਹੜੇ ਸਰਕਾਰਾਂ ਨੂੰ ਟੈਕਸ ਵੀ ਦਿੰਨੇ ਆ, ਹਰ ਤਰ੍ਹਾਂ ਦੇ ਸਹੂਲਤਾਂ ਵੀ ਦਿੰਨੇ ਆ, ਸਾਡੇ ਕੋਲ ਖੈਰਾਤਾਂ ਲੈ ਕੇ ਅੱਗੋਂ ਵੰਡ ਦਿੰਦੇ ਆ। ਵਿਚਾਰੀਆਂ ਛੋਟੇ ਛੋਟੇ ਬੱਚੇ ਗੱਡੀਆਂ 'ਚ ਤੜਪ ਰਹੇ ਹਨ ਭੁੱਖ ਨਾਲ, ਪਿਆਸ ਨਾਲ। ਲੇਡੀਜ਼ ਵੀ ਪਰੇਸ਼ਾਨ ਹੋ ਰਹੀਆਂ ਹਨ। ਜਿਹੜੇ ਵੀ ਬੰਦੇ ਬਿਜ਼ਨਸਮੈਨ ਆ, ਸਾਰੇ ਆਪਣੇ ਆਪਣੇ ਕੰਮਾਂ ਤੇ ਜਾ ਰਹੇ ਸੀ, ਇਹਨਾਂ ਨੇ ਚਲਦੀ ਰੋਡ ਜਾਮ ਕਰਤੀ। ਮੇਰਾ ਨਾਮ ਰਵਿੰਦਰਪਾਲ ਸਿੰਘ ਮਿੰਕਾ ਜੀ। ਮੈਂ ਅੱਜ ਕਿਸੇ ਦੀ ਡੈਥ ਤੇ ਜਾ ਰਿਹਾ ਸੀ ਲੁਧਿਆਣੇ ਤੋਂ ਮੰਡੀ ਗੋਬਿੰਦਗੜ੍ਹ। ਆ ਠੀਕ ਮੌਂਟੀ ਕਾਰਲੋ ਦੇ ਸ਼ੋਰੂਮ ਦੇ ਬਾਹਰ ਇਹਨਾਂ ਨੇ ਧਰਨਾ ਲਗਾਇਆ ਹੋਇਆ ਹੈ, ਜਿਹੜਾ ਕਿ ਬਹੁਤ ਹੀ ਗਲਤ ਹੈ। ਆਂਦੇ ਨਾਲ ਲੱਖਾਂ ਦੀ ਦੁਨੀਆ ਹਿਸਾਬ ਨਾਲ ਦੁਨੀਆ ਹਰਾਸ ਹੋ ਰਹੀ ਹੈ। ਵਿਚਾਰੀਆਂ ਛੋਟੇ ਛੋਟੇ ਬੱਚੇ ਗੱਡੀਆਂ 'ਚ ਤੜਪ ਰਹੇ ਹਨ ਭੁੱਖ ਨਾਲ, ਪਿਆਸ ਨਾਲ। ਲੇਡੀਜ਼ ਵੀ ਪਰੇਸ਼ਾਨ ਹੋ ਰਹੀਆਂ ਹਨ। ਜਿਹੜੇ ਵੀ ਬੰਦੇ ਬਿਜ਼ਨਸਮੈਨ ਆ, ਸਾਰੇ ਆਪਣੇ ਆਪਣੇ ਕੰਮਾਂ ਤੇ ਜਾ ਰਹੇ ਸੀ, ਇਹਨਾਂ ਨੇ ਚਲਦੀ ਰੋਡ ਜਾਮ ਕਰਤੀ। ਪਹਿਲਾਂ ਤਾਂ ਸਾਨੂੰ, ਅਸੀਂ ਵੀ ਕਿਸਾਨਾਂ ਨਾਲ ਹਮਦਰਦੀ ਰੱਖਦੇ ਆ, ਕਿਸਾਨਾਂ ਦੇ ਹੱਕ 'ਚ ਆ। ਸਾਰੀ ਦੁਨੀਆ ਨੂੰ ਕਿਸਾਨਾਂ ਨਾਲ, ਪਰ ਜਿਹੜਾ ਆਹ ਰਸਤਾ ਅਪਣਾ ਰਹੇ ਆ ਬਹੁਤ ਗਲਤ। ਆਂਦੇ ਨਾਲ ਜਿਹੜੀ ਪੋਜ਼ਿਟਿਵਿਟੀ ਹੈ ਇਹਨਾਂ ਦੀ ਘਟੂਗੀ ਔਰ ਸਾਰੇ ਕਿਸਾਨਾਂ ਦੇ ਐਂਟੀ ਜਾ ਰਹੀ ਹੈ ਚੀਜ਼। ਆਹ ਚੀਜ਼ ਇਹਨਾਂ ਨੂੰ ਗਲਤ ਕਰ ਨਹੀਂ ਕਰਨੀ ਚਾਹੀਦੀ ਬਿਲਕੁਲ। ਇਹਨਾਂ ਨੂੰ ਸਗੋਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਅੱਜ ਉਨੀ ਜਨਤਾ ਆਪਣੇ ਖਿਲਾਫ ਕਰੀ ਜਾ ਰਹੀ ਆ। ਇਸ ਆਹ ਕ੍ਰੀਏਟ ਕਰਕੇ, ਸੜਕਾਂ ਜਾਮ ਕਰਕੇ ਜਾਂ ਕਿਸੇ ਦੇ ਸੁੱਖ ਦੁੱਖ ਤੇ ਨਾ ਜਾਣ ਦੇਣਾ, ਆ ਇਹਨਾਂ ਦੇ ਹੱਕ 'ਚ ਜਾਂਦੀ ਆ ਚੀਜ਼ ਹੈ। ਬੜੀ ਸ਼ੇਮ ਵਾਲੀ ਗੱਲ ਹੈ। ਔਰ ਕੁਝ ਚੰਦ ਵਿਕਾਊ ਲੀਡਰ ਜਿਹੜੇ ਅੱਗੇ ਖੜ ਕੇ ਕਿਰਾਏ ਤੇ ਬੰਦੇ ਲੈ ਕੇ ਉੱਥੇ ਧਰਨਾ ਲੈ ਕੇ ਬਹਿ ਗਏ ਆ, ਬੜੀ ਲਾਹਨਤ ਵਾਲੀ ਗੱਲ ਆ। ਮੈਂ ਇਹਦਾ ਪ੍ਰੋਟੈਸਟ ਕਰਦਾ ਇਸ ਚੀਜ਼ ਦਾ।
ਦੇਖੋ ਜੀ, ਇਹਦੇ ਵਿੱਚ ਕਿਸਾਨ ਕੋਈ ਨਹੀਂ ਬੈਠਾ, ਸਾਰੇ ਪ੍ਰਵਾਸੀ ਮਜ਼ਦੂਰ ਬੈਠੇ ਨੇ, ਸਾਰੇ ਪੇਡ ਬੈਠੇ ਨੇ, ਠੀਕ ਹੈ ਨਾ?
ਕਿਸਾਨ ਕੋਈ ਨਹੀਂ, ਸਾਰੇ ਪੇਡ ਬੰਦੇ ਆ, ਹਾਂ
ਹੋਰ ਆਪਾਂ ਨੂੰ ਚਾਹੀਦਾ ਵੀ ਇਹ ਚੀਜ਼ਾਂ ਨੂੰ ਥੋੜਾ ਜਿਹਾ ਨਾ ਆਪਾਂ ਥੋੜਾ ਪਿੱਛੇ ਲੈ ਕੇ ਚੱਲੀਏ, ਥੋੜੀ ਹਿਊਮੈਨਿਟੀ ਬਾਰੇ ਵੀ ਸੋਚੀਏ।
ਹਾਂ, ਬਸ
ਦੇਖੋ ਸਾਰੇ, ਦੇਖੋ ਤਿੰਨ ਘੰਟੇ ਹੋ ਗਏ ਜੀ ਇਹ ਜਾਮ ਵਿੱਚ ਫਸੇ ਨੂੰ, ਕੋਈ ਪਾਣੀ ਨਹੀਂ, ਕੋਈ ਰੋਟੀ ਨਹੀਂ, ਬੰਦੇ ਜਨਾਨੀਆਂ ਪਰੇਸ਼ਾਨ ਹੋ ਰਹੀਆਂ, ਬੱਚੇ ਪਰੇਸ਼ਾਨ ਹੋ ਰਹੇ ਆ, ਵਪਾਰੀ ਪਰੇਸ਼ਾਨ ਹੋ ਰਿਹਾ।
ਲੱਖਾਂ ਦੇ ਹਿਸਾਬ ਨਾਲ ਦੁਨੀਆ ਪਰੇਸ਼ਾਨ ਹੋ।
ਦੇਖੋ ਵਪਾਰੀਆਂ ਦਾ ਕਸੂਰ ਹੈ? ਵਪਾਰੀਆਂ ਦਾ ਕੀ ਕਸੂਰ ਆ ਜੀ? ਆਮ ਬੰਦਾ ਜਿਹੜਾ ਪਬਲਿਕ ਹੈਗੀ ਹੈ, ਉਹਦਾ ਕੀ ਕਸੂਰ ਹੈ?
ਅਸੀਂ ਲੋਕ ਟੈਕਸ ਨਹੀਂ ਦਿੰਦੇ ਸਰਕਾਰਾਂ ਨੂੰ?
ਤੁਸੀਂ ਸਰਕਾਰਾਂ ਨਾਲ ਮੱਥੇ ਲੱਗੋ, ਸਾਡਾ ਕੀ ਕਸੂਰ ਹੈ ਜੀ?
ਅਸੀਂ ਸਰਕਾਰਾਂ ਨੂੰ ਟੈਕਸ ਦਿੰਦੇ ਆ। ਜੋ ਜੋ ਤੁਹਾਡੀਆਂ ਜਾਇਜ਼ ਮੰਗਾਂ ਰੱਖੋ। ਦੇਖੋ, ਜੋ ਵੀ ਇਹਨਾਂ ਦੀ ਹੈ, ਇਹਨਾਂ ਦੇ ਟੈਕਸ ਵੀ ਮਾਫ ਕਰ ਦਿਓ। ਦੋ ਦੋ ਚਾਰ ਚਾਰ ਕਰੋੜ ਦੀਆਂ ਪਿੰਡਾਂ 'ਚ ਕੋਠੀਆਂ ਪਾ ਕੇ ਬੈਠੇ ਆ। ਅਸੀਂ ਲੋਕ ਬੇਵਕੂਫ ਆ ਜਿਹੜੇ ਸਰਕਾਰਾਂ ਨੂੰ ਟੈਕਸ ਵੀ ਦਿੰਦੇ ਆ, ਹਰ ਤਰ੍ਹਾਂ ਦੇ ਸਹੂਲਤਾਂ ਵੀ ਦਿੰਦੇ ਆ, ਸਾਡੇ ਕੋਲ ਖੈਰਾਤਾਂ ਲੈ ਕੇ ਅੱਗੋਂ ਵੰਡ ਦਿੰਦੇ ਆ। ਬੜੀ ਮਾੜੀ ਗੱਲ ਆ। ਜਦੋਂ ਤੱਕ ਹਿੰਦੁਸਤਾਨ ਦਾ ਕੋਈ ਵੋਟਰ ਵਿਕਣਾ ਬੰਦ ਨਹੀਂ ਨਾ ਹੁੰਦਾ, ਉਤਨੀ ਦੇਰ ਇਸ ਮੁਲਕ ਦਾ ਭਲਾ ਨਹੀਂ।
ਫਰੀ ਦਾ ਲੋਲੀਪੌਪ ਵੀ ਗਲਤ ਚੀਜ਼ ਹੈ ਜੀ।
ਆ ਲੋਲੀਪਾਪ ਦੇ ਦਿੰਦੇ ਵੋਟਾਂ 'ਚ ਆ ਕੇ। ਜਿੰਨੀ ਦੇਰ ਇਸ ਮੁਲਕ ਦੀ ਜਨਤਾ ਵਿਕਣਾ ਨਹੀਂ ਨਾ ਬੰਦ ਕਰ ਸਕਦੀ, ਉਨੀ ਦੇਰ ਇਸ ਮੁਲਕ ਦਾ ਕਦੇ ਭਲਾ ਨਹੀਂ ਹੋ ਸਕਦਾ।
ਜਿਹੜੇ ਆ ਬੰਦੇ ਝੰਡੇ ਲੈ ਕੇ ਖੜੇ ਨੇ, ਇਹਨਾਂ ਨੂੰ ਪੁੱਛੋ ਕਾਹਦੇ ਵਾਸਤੇ ਖੜੇ ਨੇ।
ਪੇਡ ਬੰਦੇ ਆ, ਪੇਡ ਬੰਦੇ ਆ।
ਇਹਨਾਂ ਨੂੰ ਇਹਨਾਂ ਨੂੰ ਪੁੱਛੋ ਕੀ ਕੀ ਰੀਜ਼ਨ ਕੀ ਹੈ, ਇਹਨਾਂ ਨੂੰ ਪੁੱਛੋ।
ਕੋਈ ਕੋਈ ਕਰ ਇਹਨਾਂ ਨੂੰ ਪੁੱਛ ਲਓ, ਕਿਸਾਨੀ ਬਾਰੇ ਪਤਾ ਹੀ ਨਹੀਂ ਹੋਊਗਾ।
ਇਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਇਹਨਾਂ ਨੂੰ।
ਪੇਡ ਬੰਦੇ ਆ, ਕੋਈ ਇਹਨਾਂ ਨੂੰ ਕਿਸਾਨੀ ਬਾਰੇ ਨਾ ਪਤਾ ਨਹੀਂ, ਧਰਨੇ ਬਾਰੇ ਨਾ ਨਹੀਂ ਪਤਾ।
ਇਹਨਾਂ ਨੂੰ ਕੁਛ ਨਹੀਂ ਪਤਾ, ਇਹਨਾਂ ਨੂੰ ਕੋਈ ਧਰਨੇ ਬਾਰੇ ਕੋਈ ਨੌਲੇਜ ਨਹੀਂ ਹੈ। ਇਹਨਾਂ ਨੂੰ ਬੰਦੇ ਨੂੰ, ਪ੍ਰਵਾਸੀ ਨੂੰ ਖੜਾ ਕੇ ਪੁੱਛੋ
ਹਾਂ,
ਕਾਹਦੇ ਵਾਸਤੇ ਖੜੇ ਨੇ? ਇਹਨਾਂ ਨੂੰ ਪੁੱਛੋ,
ਇਹ ਕਿਉਂ ਖੜਾ ਇੱਥੇ।
ਕਿਉਂ ਖੜੇ ਇੱਥੇ?
ਇਹਨਾਂ ਨੂੰ ਸਵਾਲ ਪੁੱਛੋ ਇਹਨਾਂ ਨੂੰ, ਕਿਸੇ ਨੂੰ ਜਿਹਨੂੰ ਪਤਾ ਹੋਵੇ।
ਸਾਰਾ ਲੋਕਾਂ ਨੂੰ ਪਰੇਸ਼ਾਨ ਕੀਤਾ ਵਿਚਾਰੇ।
ਇਹਨਾਂ ਨੂੰ ਬਸ ਇੰਨਾ ਪਤਾ ਝੰਡਾ ਲੈ ਕੇ ਖੜਨਾ। ਪੁੱਛੋ ਇਹਨਾਂ ਨੂੰ ਕਿ ਕਾਹਦੇ ਵਾਸਤੇ ਖੜੇ ਨੇ।
ਅਸੀਂ ਆਪ ਉੱਥੇ ਛੋਟੇ ਛੋਟੇ ਬੱਚੇ, ਲੇਡੀਜ਼ ਨੂੰ ਪਾਣੀ ਪਿਆ ਕੇ ਆਏ ਆ, ਖਾਣਾ ਖਵਾ ਕੇ ਆਏ ਆ।
ਤੂੰ ਦੱਸ ਵੀ ਕਿਉਂ ਖੜਾ ਹੈ?
ਕੋਈ ਇੱਥੇ ਹਾਂ ਹਾਂ
बगैर रोटी के मैं आया हूँ, रमेशा नाम है, हीरो साइकिल में काम करता हूँ, ठीक है?
क्या काम करता है? हीरो साइकिल में काम करता है तुम?
हाँ जी, हाँ जी,
फैक्ट्री हमें क्या दे रही है?
हीरो साइकिल में काम करता है
हाँ जी,
ਹਾਂ ਹਾਂ
तो तू फैक्ट्री में काम करता है, तो जो बाऊ है तेरा, तेरे को काम देता नहीं
हाँ जी।
ਹਾਂ
देता?
बाबू काम देता है,
काम देता है,
उसके अंदर काम नहीं देता?
ਹਾਂ
तू वहां से पैसा नहीं कमाता?
काम देता है, बाबू काम देता है।
फिर तू कैसे कह रहा है तेरा कुछ नहीं मिल रहा तेरे को?
पैसा कहाँ मिल रहा है?
पाजी
काम कहाँ, पैसा
देखो
पाजी इस तरह
कहाँ
जी, फैक्ट्री ਕੰਮ
ਪੈਸੇ
मिलता है?
ਕਰਦੇ, ਪੈਸੇ ਕਮਾਉਂਦੇ ਆ,
इस तरह बात नहीं
ਪੈਸੇ ਕੰਮ ਕਰਦੇ ਆ, ਬੈਠੇ ਕਿਸਾਨੀ ਧਰਨੇ ਤੇ ਆ।
ਤਾਂ ਵੀ ਇਹਨਾਂ ਨੂੰ ਪਰੇਸ਼ਾਨੀ।
आज
ਭੈਣ ਚੋ ਆਪਣੇ ਆਪਣੇ ਮਕਾਨ ਨੇ
ਹਾਂ,
नहीं मिलना है।
ਸਾਰਿਆਂ ਦੇ,
ਫੈਕ
ਸਾਰੇ ਦੇ ਆਪਣੇ ਆਪਣੇ ਮਕਾਨ ਨੇ,
ਡਿਆਸਪੋਰੇ ਆਪਣੇ ਆਪਣੇ ਮਕਾਨ ਨੇ ਇਹਨਾਂ ਕੋਈ ਕਿਰਾਏ ਤੇ ਨਹੀਂ ਰਹਿੰਦਾ ਇਹ।
ਫੈਕਟਰੀਆਂ ਚੋਂ ਕੰਮ ਕਰਦੇ, ਪੇਡ ਬੰਦੇ ਲਿਆ ਕੇ ਇੱਥੇ ਬਿਠਾਏ ਆ।
ਕੋਈ ਵੀ ਕਿਰਾਏ ਤੇ ਨਹੀਂ ਰਹਿੰਦਾ,
हमारी जो तनख्वाह वो तो
ਕਰਕੇ ਸ਼ਾਮ ਨੂੰ ਆਪ ਹੀ ਹੁੰਦੇ ਨੇ ਇਹ।
ਸਾਰੇ ਫੈਕਟਰੀ ਵਾਲੇ ਨੇ।
ਹੈਂ, ਅਦਰ ਸੁਣੋ, ਇਹਨਾਂ ਦੀਆਂ ਤਨਖਾਹਾਂ ਦੇਖੋ, ਗੱਲ ਸੁਣੋ, ਹਰ ਹਰ ਚੀਜ਼ ਲਈ ਹਰ ਚੀਜ਼ ਲਈ ਪ੍ਰੋਸੈਸ ਆ, ਕੋਰਟਸ ਆ, ਜੁਡੀਸ਼ਰੀ ਆ।
ਝੰਡੇ ਲੈ ਕੇ ਘੁੰਮੀ ਜਾਂਦੇ ਨੇ।
ਤੁਹਾਨੂੰ ਕੋਈ ਪ੍ਰੋਬਲਮ ਹੈ, ਜੁਡੀਸ਼ਰੀ 'ਚ ਜਾਓ, ਆਪਣਾ ਮੰਗਾਂ ਸਹੀ ਰੱਖੋ।
ਔਰ ਇਹ ਦੇਖੋ, ਇੱਕ ਹੋਰ ਗੱਲ ਭਾਜੀ ਦੱਸਾਂ, ਇਹ ਬੰਦੇ ਨੇ ਸ਼ਰਾਬ ਪੀਤੀ ਹੋਈ ਹੈ।
ਹਾਂ, ਉਹ ਸ਼ਰਾਬ ਪੀਤੀ ਆ, ਡਰਿੰਕ ਕੀਤੀ ਹੋਈ ਆ। ਤੁਸੀਂ ਆਹ
ਆਹ ਦੇਖੋ, ਇਹਨਾਂ ਵੀ
ਆਹ ਦੇਖੋ,
ਦੇਖੋ, ਇਸ ਬੰਦੇ
ਦਾਰੂ ਪੀਤੀ ਹੋਈ ਹੈ ਸਾਰਿਆਂ ਨੇ, ਦਾਰੂ ਪੀ
ਸ਼ਰਾਬ ਪੀਤੀ ਹੈ, ਸ਼ਰਾਬ ਪੀ
ਨੇ ਡਰਿੰਕ ਕੀਤੀ ਹੋਈ ਆ।
ਕੇ ਧਰਨੇ ਲਾ ਰਹੇ ਨੇ ਇਹ।
ਕੇ ਧਰਨੇ ਬੈਠੇ ਨੇ।
ਹਾਂ,
ਇਹਨਾਂ
अगर जे
ਡਰਿੰਕ
ਇਹ
ਦਾ ਮੁਲਾਜ਼ਮਾ ਕਰਾ ਲਓ,
ਕੀਤੀ
ਦੇਖੋ, ਡਰਿੰਕ ਕੀਤੀ
ਮੋਢਾ ਬੰਦਾ
ਹੋਈ ਆ ਇਹਨਾਂ ਦਾ,
ਹੋਈ।
ਦਾ ਇਹਨਾਂ ਦਾ।
ਡਾਕਟਰੀ
ਪੁੱਛੋ ਜੀ, ਸ਼ਰਾਬ ਕਿਉਂ
ठीक है
ਮੁਲਾਜ਼ਾ ਕਰਾਓ।
ਪੀ ਕੇ ਖੜਾ ਧਰਨੇ?
ਆ ਧਰਨੇ ਤੇ ਬੈਠੇ ਆ।
ਪੁੱਛੋ,
ਪੁੱਛੋ ਇਹਨਾਂ ਨੂੰ।
ਹਾਂ,
ਤੂੰ ਸ਼ਰਾਬ ਪੀ ਕੇ ਕਿਉਂ ਆਇਆ ਧਰਨੇ?
ਆ ਦੋਨੇ ਬੰਦੇ ਹੀ
ਆ ਧਰਨੇ ਤੇ ਬੈਠੇ ਆ,
मैं आपको
ਦਾਰੂ ਪੀਤੀ ਹੋਈ ਧਰਨੇ ਤੇ ਇਹਨਾਂ
ਦਾਰੂ
ਦੋਨੇ ਸ਼ਰਾਬ ਪੀਤੀ ਹੋਈ ਹੈ।
ਦੀ।
ਪੀਤੀ ਹੋਈ ਆ, ਦਿਨੇ ਸ਼ਰਾਬ
आपको मैं गाली दिया हूँ तो
ਦੇਖੋ,
ਪੀਂਦੇ ਆ ਧਰਨਾ।
बोलिए।
ਸੀਟੂ ਸੀਟੂ ਦਾ ਝੰਡੇ
ਹਾਂ
ਇਹ ਦੇਖੋ
ਚੱਕੇ ਹੋਏ ਨੇ, ਦਾਰੂ
ਹਾਂ,
ਕਿੰਨੀ
ਪੀ ਕੇ ਇਹਨਾਂ ਨੇ।
ਉਹ ਦੇਖੋ,
ਮੁਸ਼ਕ ਮਾਰਦਾ, ਉਹ ਦੇਖੋ,
नहीं, गाली मैं
ਆ ਕਿਸਾਨਾਂ ਦਾ
ਉਹਨੇ ਸ਼ਰਾਬ ਪੀਤੀ ਹੋਈ ਹੈ।
दिया हूँ तो आपको बोलिए मेरे से, मैं
ਇਹਦੇ ਚ ਕੀ ਰੋਲ ਹੈਗਾ?
ਆਹ ਦੇਖੋ ਜੀ, ਦਾਰੂ ਪੀ
गाली नहीं दे
ਕੀ ਕਿਸਾਨਾਂ ਦਾ ਰੋਲ
ਕੇ
रहा हूँ ना आपके लिए, आप अपने बच्चे के लिए बोलिए ना।
ਹੈਗਾ? ਆ ਸਿੱਟੂ। ਹਾਂ,
आज के नौकरी में किसी को अगर ये बच्चे को नौकरी मिल जाए तो बोलिए।
ओ भैया, हमारा क्या हमारा हमारा क्या कसूर है?
हमारा क्या कसूर है? हमारा क्या कसूर है जो इतनी जनता परेशान खड़ी है, उसका क्या कसूर है?
कसूर है,
तुम ना चोर लोड लीडरों का वोट डालो जो तुमको परेशान करते हैं, ठीक है ना?
कसूर कसूर है, कसूर है।
इतनी दुनिया, वो लाखों दुनिया गाड़ी।
हम अपने लिए लड़ेंगे और बच्चे के भी लड़ेंगे।
ਪਹਿਲੇ ਪਹਿਲੇ ਇਹਨਾਂ ਦਾ ਮੈਡੀਕਲ ਕਰਾਓ।
नौकरी किसी को मिल नहीं नो, नौकरी बच्चे को नहीं मिल
ਆਨਾ ਡਰਿੰਕ ਕੀਤੀ ਹੋਈ ਆ ਪਹਿਲੇ ਇਸ ਬੰਦੇ ਦਾ। ਆ ਦੱਸੋ, ਆਂਦਾ ਕਿਸਾਨੀ ਨਾਲ ਕੋਈ ਰੋਲ ਹੈ?
ठीक है, ठेकेदार बंद करो, बंद
ਹਾਂ ਹਾਂ, ਪੜ੍ਹਨ ਦਾ। ਹਾਂ,
ਦਾਰੂ ਪੀ ਕੇ ਝੰਡੇ ਲਾਉਂਦਾ, ਦਾਰੂ ਪੀ ਕੇ, ਦਾਰੂ
करो,
ਸ਼ਰਾਬ ਪੀ ਕੇ ਧਰਨਿਆਂ ਤੇ ਬੈਠੇ ਆ, ਸ਼ਰਾਬਾਂ
ਪੀ ਕੇ, ਦਾਰੂ ਪੀ ਕੇ, ਦਾਰੂ ਪੀ ਕੇ।
ਦਾਰੂ ਪੀ ਕੇ ਲੱਗਿਆ ਜੀ, ਸ਼ਰਾਬ ਪੀਤੀ ਹੋਈ ਹੈ।
ਸ਼ਰਾਬ ਪੀਤੀ ਹੋਈ ਆਂਦਾ, ਮੈਡੀਕਲ ਕਰਾਓ।
ਪੁੱਛੋ ਜੀ, ਇਹ ਸਭ ਦਾਰੂ ਪੀਤੀ ਹੋਈ ਨੇ।
ਸ਼ਰਾਬ ਪੀਤੀ, ਸ਼ਰਾਬ ਸ਼ਰਾਬ ਪੀਤੀ ਹੈ, ਸ਼ਰਾਬ ਪੀ ਹੈ ਆਪਨੇ?
ਹਾਂ,
बाबू आपको मैं गाली पिए हैं जी,
ਸ਼ਰਾਬ ਪੀ ਹੈ ਜਾਂ ਨਹੀਂ ਪੀ ਹੈ? ਪੀ ਹੈ।
ਆ ਦੇਖੋ, ਆ ਦੇਖੋ,
हाँ जी, हाँ। अगर ये गाली मैं दिया हूँ आपको तो बोलिए।
ਰੱਜਿਆ ਸ਼ਰਾਬ ਨਾਲ।
ਹਾਂ, ਆ ਰੱਜਿਆ ਹੋਇਆ ਸ਼ਰਾਬ।
हाँ ठीक है।
ਹਾਂ ਹਾਂ
आए हो, आपको अच्छा लग रहा है?
हाँ अच्छा, खाना नहीं, खाना नहीं
अच्छा लग रहा है धरने में?
ਹਾਂ
खाया हूँ, रो, रो, रोटी नहीं मिला है,
ਧਰਨੇ ਕਿਹੜਾ ਜਾਏਗਾ?
ਹਾਂ,
ਇਹ ਆਪਾਂ ਇਹ ਸੋਚੀਏ, ਇਹ ਲੋਕ ਪੈਸੇ ਲੈ ਕੇ ਆਏ ਆ ਜੀ, ਪੈਸੇ ਲੈ
रोटी नहीं मिला है, रोटी नहीं मिलेगा
ਆ ਪੈਸੇ ਪੇਡ
ਕੇ।
तो हमको तो पेट
ਪੇਡ
ਬੰਦੇ ਆ,
भरना है ना।
ਬੰਦੇ ਨੇ ਇੱਥੇ, ਕੋਈ ਬੰਦਾ ਨਹੀਂ ਹੈਗਾ।
ਪੇਡ ਬੰਦੇ ਆ, ਪੇਡ ਬੰਦੇ ਆ। ਸ਼ਰਾਬਾਂ ਪੀ ਕੇ ਧਰਨੇ ਹੁੰਦੇ ਆ? ਦੱਸੋ ਮੈਨੂੰ, ਸ਼ਰਾਬਾਂ ਪੀ ਕੇ ਧਰਨੇ ਹੁੰਦੇ ਜੀ? ਤੁਸੀਂ ਮੈਨੂੰ ਦੱਸੋ, ਆ ਚੀਜ਼ ਆ ਪਿਕਨਿਕ ਮਨਾਉਣ ਆਇਆ, ਧਰਨੇ ਤੇ ਬੈਠੇ ਆ। ਹਾਂ, ਉਹ ਦੇਖੋ ਬੰਦਾ, ਮੈਡੀਕਲ ਕਰਾਓ, ਉਹਨੇ ਵੀ ਪੀਤੀ ਆ, ਆਂਦੇ ਪੀਤੀ ਆ।
ਯਾਰ ਇਹਨੇ ਪੀਤੀ ਹੈ, ਇਹਨੇ ਵੀ ਪੀਤੀ ਸ਼ਰਾਬ, ਇਹਨੇ ਵੀ ਪੀਤੀ ਹੈ, ਇਹਨੇ ਵੀ ਪੀਤੀ ਹੈ।
कहना मैंने,
ਹਾਂ,
ਹਾਂ, ਪੀਤੀ ਹੈ।
अरे मैं कैसे पी लूंगा, मैं शुद्ध शाकाहारी हूँ।
ਸ਼ਾਕਾਹਾਰੀ ਹੂੰ।
ਹੌਲੀ ਬੋਲ, ਹੌਲੀ ਹੌਲੀ, ਆਰਾਮ ਸੇ ਬੋਲੋ।
ਹਾਂ, ਆਰਾਮ ਸੇ ਬੋਲ।
ਹਾਂ, ਦੇਖੋ, ਉਹਦਾ ਮੈਡੀਕਲ ਕਰਾਓ।
दारू पे जो दारू पिएगा उसको भगा दे,
ਆ ਚੀਜ਼ਾਂ ਸ਼ਰਾਬਾਂ ਪੀ ਕੇ ਧਰਨਿਆਂ ਤੇ ਬੈਠਦੇ ਬੰਦੇ ਹੈ, ਆ ਪਬਲਿਕ ਨੂੰ ਪਰੇਸ਼ਾਨ ਕਰਦੇ ਆ।
ਇਹਦਾ ਮੈਡੀਕਲ ਕਰਾਓ ਜੀ, ਇਹਨਾਂ ਦੇ ਦੇਖੋ।
ਆ ਪਿਕਨਿਕ ਮਨਾਉਣਾ, ਧਰਨਾ ਕਰਨ ਆਏ ਆ।
ਠੇਕੇ ਦੇ ਕੋਲ ਧਰਨਾ ਲਾ ਕੇ ਨਾਲ ਨਾਲ ਦਾਰੂ ਪੀ ਜਾਂਦੇ ਨੇ, ਨਾਲ ਨਾਲ ਧਰਨਾ ਲਾਇਆ ਹੋਇਆ ਦੇਖੋ ਤੁਹਾਡੇ ਸਾਹਮਣੇ।
ਅਸੀਂ ਹਾਂ ਆ ਉਹ ਸਾਹਮਣੇ ਠੇਕਾ ਸ਼ਰਾਬ ਦਾ, ਨਾਲ ਧਰਨਾ ਲੱਗਾ।
ਐਨ ਠੇਕੇ ਦੇ ਕੋਲ ਧਰਨਾ ਲਾ ਕੇ ਉਹਨਾਂ ਦੇ ਬੰਦੇ ਨੇ ਦਾਰੂ ਪੀ ਰਹੇ ਨੇ।
ਹਾਂ, ਬਸ ਠੇਕੇ ਦੇ ਕੋਲ ਧਰਨਾ।